ਹਾਂਜੀ ਮੇਰੇ ਪਿਆਰੇ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel PB77 study point ਤੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ ਬਿਜਲੀ ਬੋਰਡ ਨਾਲ ਰਿਲੇਟਡ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਇਹ ਬਹੁਤ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਵੇਂ ਅਪ੍ਰੈਂਟਿਸਸ਼ਿਪ ਦੀਆਂ ਪੋਸਟਾਂ ਅੱਗੇ ਆਉਣ ਵਾਲੀਆਂ ਹਨ ਅਤੇ ਜੋ 23 ਤਰੀਕ ਨੂੰ ਇੱਕ PSPCL ALM ਦਾ ਪੇਪਰ ਹੋਣ ਜਾ ਰਿਹਾ 2500 ਪੋਸਟਾਂ ਦਾ, ਉਹਨਾਂ ਲਈ ਕਲਾਸ ਇਹ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਸਾਡੀਆਂ ਪਲੇਲਿਸਟ ਦੇ ਵਿੱਚ ਜਾ ਕੇ ਤੁਸੀਂ ਸਾਰੀਆਂ ਵੀਡੀਓ ਦੇਖ ਲਓ ਤਾਂ ਜੋ ਤੁਹਾਨੂੰ ਪੇਪਰ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਨਾ ਆਵੇ। ਸੋ ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦਿੱਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਜਿਨ੍ਹਾਂ ਦੋਸਤਾਂ ਨੇ ਸਾਡੇ ਸਾਰੀਆਂ ਕਲਾਸਾਂ ਦੀਆਂ PDF ਲੈਣੀਆਂ ਹੋਣ ਤਾਂ 96461 15144 ਇਸ ਨੰਬਰ ਤੇ ਤੁਸੀਂ ਸਾਨੂੰ ਓਨਲੀ 200 ਰੁਪਏ ਗੂਗਲ ਪੇ ਕਰਕੇ ਜਾਂ ਫੋਨ ਪੇ ਕਰਕੇ WhatsApp ਤੇ ਸਾਨੂੰ ਤੁਸੀਂ ਸਕਰੀਨਸ਼ਾਟ ਭੇਜ ਦੇਣਾ ਹੈ ਇਸ 200 ਰੁਪਏ ਦਾ। ਤੁਹਾਨੂੰ ਤੁਰੰਤ 1200 ਜਾਂ 1300 ਦੇ ਕਰੀਬ MCQ top ਦੇ ਹੋਣਗੇ, ਤੁਹਾਨੂੰ ਮਿਲ ਜਾਣਗੇ ਜੀ।
App Covent.
ਸੋ ਜੇਕਰ ਤੁਸੀਂ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੈ, ਉਥੋਂ ਤੁਸੀਂ ਜਾ ਕੇ ਸਿੱਧਾ ਡਾਇਰੈਕਟ ਜੁਆਇਨ ਹੋ ਸਕਦੇ ਹੋ ਜੀ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਸਭ ਤੋਂ ਪਹਿਲਾ ਕੁਐਸਚਨ ਹੈ, ਟਰਾਂਸਮਿਸ਼ਨ ਲਾਈਨ ਕਿਸ ਨਾਲ ਜੁੜੀ ਹੁੰਦੀ ਹੈ? ਟਰਾਂਸਮਿਸ਼ਨ ਲਾਈਨ ਕਿਸ ਨਾਲ ਜੁੜੀ ਹੁੰਦੀ ਹੈ? ਤਾਂ ਆਪਸ਼ਨਸ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਜਨਰੇਟਿੰਗ ਸਟੇਸ਼ਨ ਤੋਂ switch station, step down transformer station, step down transformer station ਤੋਂ service transformer bank, distribution transformer ਤੋਂ ਖਪਤਕਾਰ ਤੱਕ ਜਾਂ ਸਰਵਿਸ ਖੇਤਰ ਤੋਂ ਖਪਤਕਾਰ ਤੱਕ। ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਜਨਰੇਟਿੰਗ ਸਟੇਸ਼ਨ ਸਵਿਚ ਤੋਂ ਸਟੇਸ਼ਨ ਤੋਂ ਸਟੈਪ ਡਾਊਨ ਟਰਾਂਸਫਾਰਮਰ ਸਟੇਸ਼ਨ ਤੱਕ। ਆਪਸ਼ਨ ਏ ਬਿਲਕੁਲ ਰਾਈਟ ਆਨਸਰ ਇਸ ਦਾ। ਨੈਕਸਟ ਕੁਐਸਚਨ ਚੱਲੀਏ ਦੋਸਤੋ। ਕੁਐਸਚਨ ਨੰਬਰ ਹੈ 2।
ਹੇਠ ਲਿਖਿਆਂ ਵਿੱਚੋਂ ਕਿਹੜੀ ਜਨਰੇਟਿੰਗ ਵੋਲਟੇਜ ਨਹੀਂ ਹੈ? ਹੇਠ ਲਿਖਿਆਂ ਵਿੱਚੋਂ ਕਿਹੜੀ ਜਨਰੇਟਿੰਗ ਵੋਲਟੇਜ ਨਹੀਂ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ 11 kV, ਦੂਸਰੀ ਹੈ 11,000 ਵੋਲਟ, ਤੀਸਰੀ ਹੈ 9 kV ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ 9 kV generating voltage ਨਹੀਂ ਹੈ। ਆਪਸ਼ਨ ਈਡੀ ਇਸ ਦਾ ਬਿਲਕੁਲ ਰਾਈਟ ਆਨਸਰ ਹੈ। ਨੈਕਸਟ ਕੁਐਸਚਨ ਚਲਿਏ ਦੋਸਤੋ, ਕੁਐਸਚਨ ਨੰਬਰ ਹੈ 3। ਆਮ ਤੌਰ ਤੇ 3 ਫੇਸ 4 ਵਾਇਰ ਸਿਸਟਮ ਕਿੱਥੇ ਵਰਤਿਆ ਜਾਂਦਾ ਹੈ? ਪ੍ਰਾਇਮਰੀ ਡਿਸਟ੍ਰੀਬਿਊਸ਼ਨ ਵਿੱਚ, ਸੈਕੰਡਰੀ ਡਿਸਟ੍ਰੀਬਿਊਸ਼ਨ ਵਿੱਚ, ਪ੍ਰਾਇਮਰੀ ਟਰਾਂਸਮਿਸ਼ਨ ਵਿੱਚ ਜਾਂ ਪ੍ਰਾਇਮਰੀ ਡਿਸਟ੍ਰੀਬਿਊਸ਼ਨ ਵਿੱਚ? ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਸੈਕੰਡਰੀ ਡਿਸਟ੍ਰੀਬਿਊਸ਼ਨ ਵਿੱਚ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚਲਿਏ ਦੋਸਤੋ, ਕੁਐਸਚਨ ਨੰਬਰ ਹੈ 4। ਹੇਠ ਲਿਖਿਆਂ ਵਿੱਚੋਂ ਕਿਹੜੀ ਟਰਾਂਸਮਿਸ਼ਨ ਵੋਲਟੇਜ ਨਹੀਂ ਹੈ? ਟਰਾਂਸਮਿਸ਼ਨ ਵੋਲਟੇਜ ਜਿਹੜੀ ਨਹੀਂ ਹੈ, ਤਾਂ 33 kV ਵੀ ਟਰਾਂਸਮਿਸ਼ਨ ਵੋਲਟੇਜ ਹੈ, 132 kV ਵੀ ਟਰਾਂਸਮਿਸ਼ਨ ਵੋਲਟੇਜ ਹੈ, 400 kV ਵੀ ਟਰਾਂਸਮਿਸ਼ਨ ਵੋਲਟੇਜ ਹੈ, 80 kV transmission voltage ਨਹੀਂ ਹੈ। ਤਾਂ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ 80 kV। ਠੀਕ ਹੈ ਜੀ, ਚਲਿਏ ਨੈਕਸਟ ਕੁਐਸਚਨ ਤੇ ਦੋਸਤੋ। ਕੁਐਸਚਨ ਨੰਬਰ ਹੈ 5। ਸਪੇਨ ਕਿਸ ਨੂੰ ਕਹਿੰਦੇ ਹਨ? ਸਪੈਨ, ਸਪੈਨ ਕਿਸ ਨੂੰ ਕਹਿੰਦੇ ਹਨ? ਜਿਵੇਂ ਇੱਕ ਆਪਣੇ ਕੋਲ ਇਹ ਪੋਲ ਹੋ ਗਿਆ, ਇੱਕ ਇਧਰ ਪੋਲ ਹੋ ਗਿਆ, ਇਸ ਦੇ ਵਿੱਚ ਜੋ ਲਾਈਨ ਖਿੱਚੀ ਹੁੰਦੀ ਹੈ ਉਸ ਨੂੰ ਕੀ ਕਹਿੰਦੇ ਨੇ? ਸਪੈਨ। ਦੂਰੀ ਨੂੰ ਕੀ ਕਹਿੰਦੇ ਨੇ? ਸਪੈਨ। ਤਾਂ ਆਪਸ਼ਨ ਆਪਣੇ ਸਾਹਮਣੇ ਦਿੱਤੇ ਹੋਏ ਹਨ। ਪਹਿਲੀ ਇੱਕ ਕੰਡਕਟਰ ਦਾ ਧਰਤੀ ਵੱਲ ਝੁਕਾਓ ਨੇੜਲੇ ਦੋ ਖੰਭਿਆਂ ਵਿਚਕਾਰ ਦੂਰੀ ਨੂੰ। ਹਾਂਜੀ, ਇਸ ਦਾ ਰਾਈਟ ਆਨਸਰ ਹੋ ਜਾਏਗਾ ਨੇੜਲੇ ਖੰਭਿਆਂ ਦੇ ਵਿਚਕਾਰ ਦੂਰੀ ਨੂੰ। ਠੀਕ ਹੈ ਜੀ, ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ 6।
ਸੈਗ ਕਿਸ ਨੂੰ ਕਹਿੰਦੇ ਹਨ? ਸੈਗ ਕਿਸ ਨੂੰ ਕਹਿੰਦੇ ਹਨ? ਕੰਡਕਟਰ ਦਾ ਆਪਣੇ ਭਾਰ ਕਾਰਨ ਵਿਚਕਾਰੋਂ ਧਰਤੀ ਵੱਲ ਝੁਕਾਓ, ਨੇੜਲੇ ਦੋ ਖੰਭਿਆਂ ਵਿਚਕਾਰ ਦੂਰੀ, ਉਪਰੋਕਤ ਦੋਨਾਂ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਕੰਡਕਟਰ ਦਾ ਆਪਣੇ ਭਾਰ ਕਾਰਨ ਵਿਚਕਾਰੋਂ ਧਰਤੀ ਵੱਲ ਝੁਕਾਓ। ਜਿਹੜਾ ਝੁਕਾਓ ਹੁੰਦਾ ਹੈ, ਇਸ ਤਰ੍ਹਾਂ ਜਿਹੜਾ ਝੁਕਾਅ ਹੁੰਦਾ ਉਸ ਨੂੰ ਕੀ ਕਹਿੰਦੇ ਨੇ? ਸੈਗ। ਰਾਈਟ ਦੋਸਤੋ, ਚਲਿਏ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 7। ਸੈਗ ਦੀ ਮਾਤਰਾ ਕਿਹੜੀਆਂ ਗੱਲਾਂ ਤੇ ਨਿਰਭਰ ਕਰਦੀ ਹੈ? ਸੈਗ ਦੀ ਮਾਤਰਾ ਕਿਹੜੀਆਂ ਗੱਲਾਂ ਤੇ ਨਿਰਭਰ ਕਰਦੀ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਸਪੇਨ, ਦੂਸਰੀ ਹੈ ਕੰਡਕਟਰ ਦਾ ਭਾਰ, ਤੀਸਰੀ ਹੈ ਤਾਪਮਾਨ, ਚੌਥੀ ਹੈ ਉਪਰੋਕਤ ਸਾਰੇ। ਤਾਂ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਸਪੈਨ, ਕੰਡਕਟਰ ਦਾ ਭਾਰ, ਤਾਪਮਾਨ ਤੇ ਉਪਰੋਕਤ ਸਾਰੇ। ਇਸ ਦਾ ਰਾਈਟ ਆਨਸਰ ਆ ਜਾਏਗਾ ਉਪਰੋਕਤ ਸਾਰੇ। ਚਲਿਏ ਨੈਕਸਟ ਕੁਐਸਚਨ ਤੇ ਦੋਸਤੋ। ਕੁਐਸਚਨ ਨੰਬਰ ਹੈ 8। ਬਿਜਲੀ ਲਾਈਨਾਂ ਕਿੰਨੇ ਪ੍ਰਕਾਰ ਦੀਆਂ ਹੁੰਦੀਆਂ ਹਨ? ਓਵਰਹੈਡ ਲਾਈਨਾਂ ਤੇ ਅੰਡਰਗਰਾਉਂਡ ਲਾਈਨਾਂ। ਅੰਡਰਗਰਾਉਂਡ ਲਾਈਨਾਂ। ਤਾਂ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਆ ਜਾਏਗਾ ਉਪਰੋਕਤ ਦੋਨੋਂ। ਨੈਕਸਟ ਕੁਐਸਚਨ ਚਲਿਏ ਦੋਸਤੋ। ਕੁਐਸਚਨ ਨੰਬਰ ਹੈ 9। ਓਵਰਹੈਡ ਲਾਈਨਾਂ ਵਿੱਚ ਆਮ ਤੌਰ ਤੇ ਕਿਹੜਾ ਕੰਡਕਟਰ ਵਰਤਿਆ ਜਾਂਦਾ ਹੈ? ACSR conductor, PVC, multi strand wire ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ACSR, ACSR conductor. Next question ਚਲਿਏ ਦੋਸਤੋ। ਕੁਐਸਚਨ ਨੰਬਰ ਹੈ 10। ਪ੍ਰਾਇਮਰੀ ਟਰਾਂਸਮਿਸ਼ਨ ਲਾਈਨ ਕਿਹੜੀ ਹੁੰਦੀ ਹੈ?
ਪ੍ਰਾਇਮਰੀ ਟਰਾਂਸਮਿਸ਼ਨ ਲਾਈਨ ਕਿਹੜੀ ਹੁੰਦੀ ਹੈ? ਸਟੈਪ ਡਾਊਨ ਟਰਾਂਸਫਾਰਮਰ ਤੋਂ ਖਪਤਕਾਰ ਤੱਕ, ਸਬ ਸਟੇਸ਼ਨ ਤੋਂ ਸਟੈਪ ਡਾਊਨ ਟਰਾਂਸਫਾਰਮਰ ਤੱਕ, ਜਨਰੇਟਿੰਗ ਸਟੇਸ਼ਨ ਤੋਂ ਚੱਲਣ ਵਾਲੀਆਂ ਹਾਈ ਵੋਲਟੇਜ ਲਾਈਨਾਂ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਜਨਰੇਟਿੰਗ ਸਟੇਸ਼ਨ ਤੋਂ ਚੱਲਣ ਵਾਲੀਆਂ ਹਾਈ ਵੋਲਟੇਜ ਲਾਈਨਾਂ। ਸੋ ਦੋਸਤੋ, ਫਿਰ ਦੁਬਾਰਾ ਤੋਂ ਮੈਂ ਰਿਪੀਟ ਕਰ ਦਿੰਦਾ, ਜਿਨ੍ਹਾਂ ਦੋਸਤਾਂ ਨੇ ਸਾਡੀਆਂ ਸਾਰੀਆਂ ਹੀ ਕਲਾਸਾਂ ਦੀਆਂ PDF ਲੈਣਾ ਹਨ, ਲਗਭਗ 12 ਤੋਂ 1300 ਦੇ ਕਰੀਬ ਟੌਪ ਦੇ MCQ ਨੇ ਜਿਹੜੇ ਖੁਦ ਦੇ ਤਿਆਰ ਕੀਤੇ ਹੋਏ ਹਨ। ਲੈਣੀਆਂ ਹੁਣ PDF ਤੁਸੀਂ ਤਾਂ ਦਿੱਤੇ ਨੰਬਰ 96461 15144, ਇਸ ਨੰਬਰ ਤੇ ਓਨਲੀ 200 ਰੁਪਏ ਤੁਸੀਂ ਗੂਗਲ ਪੇ ਜਾਂ ਫੋਨ ਪੇ ਕਰਨੇ ਨੇ, ਤਾਂ ਤੁਰੰਤ ਤੁਹਾਨੂੰ PDF ਮਿਲ ਜਾਣਗੀਆਂ। ਇਸ ਨੰਬਰ ਤੇ ਸਾਨੂੰ ਸਕਰੀਨਸ਼ਾਟ ਭੇਜ ਦੇਣਾ ਪੇਮੈਂਟ ਦਾ, ਤੁਹਾਨੂੰ ਸਾਰੀਆਂ ਦੀ ਸਾਰੀਆਂ PDF with answer ਮਿਲ ਜਾਣਗੀਆਂ ਜੀ। ਸੋ ਬਹੁਤ ਹੀ ਵਧੀਆ ਮਟੀਰੀਅਲ ਹੈ, ਕਿਉਂਕਿ ਦਿਨ ਬਹੁਤ ਹੀ ਨਜ਼ਦੀਕ ਨੇ ਪੇਪਰ ਦੇ। ਹੁਣ ਨੂਮੈਰੀਕਲ ਦਾ ਵੀ ਖਿਆਲ ਛੱਡਣਾ ਪਊਗਾ ਤੇ ਤੁਹਾਨੂੰ ਸਿਰਫ MCQ ਕਰਨੇ ਪੈਣਗੇ ਜਿਹੜੇ ਤੁਹਾਡੇ ਸਿੱਧਾ ਦਿਮਾਗ ਦੇ ਵਿੱਚ ਫਿੱਟ ਹੋਣ, ਤਾਂ ਜਾ ਕੇ ਸਿੱਧਾ ਤੁਸੀਂ ਪੇਪਰ ਦੇ ਵਿੱਚ ਜਾ ਕੇ ਬੈਠੋ, ਤੁਹਾਨੂੰ ਸਿੱਧਾ ਦਾ ਸਿੱਧਾ ਉਹੀ ਕੁਐਸਚਨ ਮਿਲਣਾ। ਠੀਕ ਹੈ ਜੀ, ਨੈਕਸਟ ਕੁਐਸਚਨ ਚਲੀਏ ਦੋਸਤੋ ਆਪਾਂ। ਕੁਐਸਚਨ ਨੰਬਰ ਹੈ 11, ਟਰਾਂਸਮਿਸ਼ਨ ਲਈ ਹਾਈ ਵੋਲਟੇਜ ਕਿਉਂ ਵਰਤੀ ਜਾਂਦੀ ਹੈ? ਟਰਾਂਸਮਿਸ਼ਨ ਲਾਈਨ ਦੇ ਲਾਸਿਸ ਘਟਾਉਣ ਲਈ, ਟਰਾਂਸਮਿਸ਼ਨ ਲਾਈਨ ਦੇ ਲਾਸਿਸ ਵਧਾਉਣ ਲਈ, ਉਪਰੋਕਤ ਦੋਨੋਂ ਜਾਂ ਇਹਨਾਂ ਚੋਂ ਕੋਈ ਨਹੀਂ। ਤਾਂ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਟਰਾਂਸਮਿਸ਼ਨ ਲਾਈਨ ਦੇ ਲਾਸਿਸ ਘਟਾਉਣ ਲਈ। ਨੈਕਸਟ ਕੁਐਸਚਨ ਚੱਲੀਏ ਦੋਸਤੋ। ACSR conductor ਵਿੱਚ ਹੁੰਦੇ ਹਨ ਸਾਰੇ ਕੰਡਕਟਰ ਐਲੂਮੀਨੀਅਮ ਦੇ, ਬਾਹਰਲੇ ਕੰਡਕਟਰ ਐਲੂਮੀਨੀਅਮ ਦੇ, ਅੰਦਰਲਾ ਕੰਡਕਟਰ ਐਲੂਮੀਨੀਅਮ ਦੇ ਜਾਂ ਕੰਡਕਟਰ ਵੀ ਕੋਈ ਵੀ ਕੰਡਕਟਰ ਐਲੂਮੀਨੀਅਮ ਦਾ ਨਹੀਂ। ਆਪਣੇ ਸਾਹਮਣੇ ਇੱਕ ਆਹ ਦੇਖ ਲਓ ਕੰਡਕਟਰ ਹੈ, ਇੱਕ ਵਿੱਚ ਇਹ ਹੋ ਗਈ, ਇਸ ਤੇ ਬਾਹਰ ਹੀ ਹੋ ਗਈਆਂ।
ਠੀਕ ਹੈ ਦੋਸਤੋ, ਇਸ ਦੇ ਵਿੱਚ ਵਾਲੇ ਜੋ ਉਹ ਹੁੰਦੀ ਹੈ ਸਟੀਲੀ, ਜਿਹਨੂੰ ਕੀ ਕਹਿੰਦੇ ਨੇ? ਸਟੀਲ ਦੀ ਤਾਰ। ਬਾਹਰ ਜਿਹੜੀ ਹੋ ਗਈਆਂ ਇਹ ਹੁੰਦੇ ਨੇ ਐਲੂਮੀਨੀਅਮ। ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਬਾਹਰਲੇ ਕੰਡਕਟਰ ਐਲੂਮੀਨੀਅਮ ਦੇ ਹੁੰਦੇ ਹਨ। ਨੈਕਸਟ ਕੁਐਸਚਨ ਚਲੀਏ ਦੋਸਤੋ, ਕੁਐਸਚਨ ਨੰਬਰ ਹੈ 13। ਅਰਥ ਵਾਇਰ ਕਿਸ ਮਟੀਰੀਅਲ ਦੀ ਬਣੀ ਹੁੰਦੀ ਹੈ? ਐਲੂਮੀਨੀਅਮ ਦੀ, ਗੈਲਵੇਨਾਈਜ਼ਡ ਸਟੀਲ ਦੀ, ਕਾਸਟ ਆਇਰਨ ਦੀ ਜਾਂ ਸਟੇਨਲੈਸ ਸਟੀਲ ਦੀ? ਇਸ ਦਾ ਰਾਈਟ ਆਨਸਰ ਹੈ ਦੋਸਤੋ ਉਹ ਹੈ ਗੈਲਵੇਨਾਈਜ਼ਡ ਸਟੀਲ। ਨੈਕਸਟ ਕੁਐਸਚਨ ਚਲੀਏ ਦੋਸਤੋ, ਕੁਐਸਚਨ ਨੰਬਰ ਹੈ 14। ACSR conductor ਵਿੱਚ ਸਟੀਲ ਵਾਇਰ ਦਾ ਕੀ ਕੰਮ ਹੁੰਦਾ ਹੈ? ਸਕਿਨ ਪ੍ਰਭਾਵ ਨੂੰ ਦੂਰ ਕਰਨਾ, ਅਸਮਾਨੀ ਬਿਜਲੀ ਤੋਂ ਬਚਾਓ ਕਰਨਾ, ਵੋਲਟੇਜ ਨੂੰ ਵਧਾਉਣ ਲਈ ਵਾਧੂ ਖਿੱਚ ਸ਼ਕਤੀ ਪ੍ਰਦਾਨ ਕਰਨਾ। ਤਾਂ ਆਪਾਂ ਨੂੰ ਪਤਾ ਹੈ ਜੋ ਐਲੂਮੀਨੀਅਮ ਹੁੰਦੀ ਹੈ ਉਹ ਉਹਨਾਂ ਦਾ ਡਰ ਹੁੰਦਾ ਟੁੱਟਣ ਦਾ, ਜਿਹੜੀ ਵਿੱਚ ਸਟੀਲੀ ਹੁੰਦੀ ਹੈ ਉਹ ਹੁੰਦੀ ਹੈ ਖਿੱਚ ਦਾ ਕੰਮ ਕਰਦੀ ਹੈ, ਵਾਧੂ ਖਿੱਚ ਸ਼ਕਤੀ ਪ੍ਰਦਾਨ ਕਰਨਾ ਇਸ ਦਾ ਰਾਈਟ ਆਨਸਰ ਹੋਏਗਾ ਜੀ ਦੋਸਤੋ। ਨੈਕਸਟ ਕੁਐਸਚਨ ਚਲੀਏ ਦੋਸਤੋ, 15 ਨੰਬਰ ਕੁਐਸਚਨ ਹੈ, ਲਾਈਨਾਂ ਨੂੰ ਅਸਮਾਨੀ ਬਿਜਲੀ ਤੋਂ ਕਿਵੇਂ ਬਚਾਓ ਕਰਦੇ ਹਾਂ? Pin insulator, disc type insulator, ਤੜਿੱਕ ਚਾਲਕ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਇੱਥੇ ਤੜਿੱਕ ਚਾਲਕ ਲਿਖਿਆ ਹੋਇਆ, ਇਸ ਦਾ ਰਾਈਟ ਆਨਸਰ ਹੈ। ਇੱਥੇ LA ਵੀ ਲਿਖਿਆ ਆ ਸਕਦਾ, ਲਾਈਟਿੰਗ ਅਰੈਸਟਰ ਵੀ ਕਹਿੰਦੇ ਹਨ। ਇਸ ਦਾ ਰਾਈਟ ਆਨਸਰ ਤੜਿੱਕ ਚਾਲਕ। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਦੋਸਤੋ ਇੱਕ ਹੋਰ ਦੱਸਣਾ ਚਾਹੁੰਦਾ ਹਾਂ, ਜੇਕਰ ਤੁਸੀਂ ਕਹਿੰਦੇ ਹੋ ਲਾਈਵ ਕਲਾਸ ਲਗਾਈਏ ਆਪਾਂ, ਜਿਸ ਦੇ ਵਿੱਚ ਆਪਾਂ ਸਾਰੀਆਂ ਫੁੱਲ ਫਾਰਮ ਕਵਰ ਕਰਾਂਗੇ, ਫੁੱਲ ਫਾਰਮ ਹੋ ਗਈਆਂ, ਯੂਨਿਟ ਹੋ ਗਈਆਂ, ਸਾਰੀਆਂ ਇਹ ਕਵਰ ਕਰਾਂਗੇ ਲਾਈਵ ਕਲਾਸ। ਤੁਸੀਂ ਸਾਨੂੰ ਕਮੈਂਟਾਂ ਬਾਕਸ ਵਿੱਚ ਜ਼ਰੂਰ ਦੱਸਣਾ ਹੈ ਕਦੋਂ ਸਟਾਰਟ ਕਰੀਏ। ਇੱਕ ਪੇਪਰ ਤੋਂ ਆਪਾਂ 3-4 ਦਿਨ ਪਹਿਲਾਂ ਕਰਾਂਗੇ, 5 ਕੁ ਦਿਨ ਪਹਿਲਾਂ, ਯਾਨੀ ਕਿ ਕੱਲ੍ਹ ਪਰਸੋਂ ਤੱਕ ਆਪਾਂ ਕਰ ਦਿੰਦੇ ਹਾਂ। ਸੋ ਇੱਕ ਵਾਰੀ ਹੋਰ ਦੱਸਣਾ ਚਾਹੁੰਦਾ, ਜੇਕਰ ਤੁਸੀਂ ਸਾਡੀਆਂ ਕਲਾਸਾਂ ਦੀ PDF ਲੈਣਾ ਚਾਹੁੰਦੇ ਹੋ ਤਾਂ 1200 ਦੇ ਕਰੀਬ, 1300 ਦੇ ਕਰੀਬ PDF ਨੇ ਜਿਹੜੇ ਟੌਪ ਦੇ ਤਿਆਰ ਕੀਤੀਆਂ ਹੋਈਆਂ, ਆਪਦੇ ਖੁਦ ਦੇ ਤਿਆਰ ਕੀਤੀਆਂ ਹੋਈਆਂ ਹਨ। ਤਾਂ ਇਸ ਨੰਬਰ 96461 15144, ਥੱਲੇ ਲਾਈਨ ਵੀ ਬਲਿੰਕ ਕਰ ਰਹੀ ਹੈ, ਉਸ 'ਤੇ ਵੀ ਮੋਬਾਈਲ ਨੰਬਰ ਲਿਖਿਆ ਹੋਇਆ ਹੈ। ਇਸ 'ਤੇ ਤੁਸੀਂ ਸਾਨੂੰ ਓਨਲੀ 200 ਰੁਪਏ ਗੂਗਲ ਪੇ ਭੇਜਣਾ ਹੈ, ਤੁਰੰਤ ਤੁਹਾਨੂੰ ਸਾਰੀਆਂ PDF ਮਿਲ ਜਾਣਗੀਆਂ। ਸੋ ਦੋਸਤੋ, ਇਹ ਵੀਡੀਓ ਅੱਜ ਦੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਸੋ ਮਿਲਦੇ ਹਾਂ ਨੈਕਸਟ ਕਲਾਸ ਵਿੱਚ। Thank you very much.